ਸਾਧਨਾ ਚਰਵਾਏ ਗੁਰੂ ਸਾਹਿਬ ਜੀ ਤੇ ਲੰਗ ਮਹੱਲਾ ਪਹਿਲਾ ਘਰ ਦੀ ਜਾ ਇੱਕ ਹੋ ਨੰਕਾਰ ਸਾਧਗੁਰ ਪ੍ਰਸਾਦ ਇਹੋ ਦਨ ਮਾਇਆ ਬਾਹਿਆ ਬਿਆਰੀ ਨਹੀਂ ਜੜਾ ਲਬ ਰੰਗਾਇ ਮੇਰਾ ਕੰਥ ਨ ਭਾਵੈ ਜੋ ਲੜਾ धन से जय जाए, जाए। हो धन माया बाहिया प्यारे नीदड़ा लाभ रंगाए मेरा कंत न पावे चोलड़ा प्यारे क्यों धन से जय जाए, जाए। गुरबान है जाओ हाँ गुरबान है जाओ हाँ गुरबान है जाओ थ ना लैन जो तेरा ना लैन ज्योतिरा नाउ थी ना गए ਆਉ ਸਾਧ ਗੁਰਵਾਨ ਜਾਉ ਰਹਾ ਹਾਂ ਕਾਇਆ ਰੰਗਣ ਜੇਤੀ ਇਹ ਪਿਆਰ ਪਾਈਏ ਨਾਉ ਮਜੀਜ ਰੰਗਣ ਵਾਲਾ ਜੇ ਰੰਗ ਸਾਹਿਬ ਐਸਾ ਰੰਗ ਨਾ ਢੀਟ ਜਿਨ ਕੇ ਜੋੜੇ ਰਤੜੇ ਪਿਆਰ ਕੰਤ ਤੇ ਨਾ ਕਹੇ ਪਾਸ ਤੂੜ ਤੇ ਨਾ ਕੀ ਜੇ ਮਿਲ ਆ ਜੀ ਕਹੋ ਨਾਨਕ ਕੀ ਅਰਦਾਸ सॼे आपे आपे रंगे आपे नज़र करे नानक काम कंत ही रावे ਦੇਰੇ ਕਰੇ ਨਾਲ ਗ ਕਾਮਣ ਕੰਤ ਭਾਵੇ ਆਪੇ ਹੀ 라ਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਾਂਗ ਮਹੱਲਾ ਬਹਿਲਾ ਘਰ ਦੀ ਜਾਇ ਇੱਕ ਓੰਕਾਰ ਸਤਿਗੁਰ ਪਰਸਾਦ ਇਹੋ ਧਨ ਮਾਇਆ ਬਾਹਿਆ ਪਿਆਰੇ ਨੀਤੜਾ ਲਾਭ ਰੰਗਾਏ ਮੇਰੇ ਗੰਤ ਨ ਭਾਵੈ ਜੂਲੜਾ ਪਿਆਰੇ ਕਿਉ ਧਨ ਸੇ ਜਾਇ ਜਾਏ ਪਰਮ ਸਨਮਾਨ ਜੋ ਗੁਰੂ ਰੂਪ ਗੁਰੂ ਕੀ ਸਾਜੀ ਨਵਾਜੀ ਸਤਕਾਰਯੋਗ ਸਾਧ ਸੰਗਤ ਜੀ ਅੱਜ ਦਾ 52 ਪਵਿੱਤਰ ਮੁਖਵਾਕ ਜਗਤਗੁਰੂ ਧੰਨ ਧੰਨ ਸਤਿਗੁਰੂ ਸ਼੍ਰੀ ਗੁਰੂ ਨਾਨਕ ਦੇਵ ਪਿਤਾ ਮਹਾਰਾਜ ਜੀ ਦੀ ਪਵਿੱਤਰ ਰਸਨਾ ਤੋਂ ਉਚਾਰਨ ਹੋਇਆ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਅੰਗ 721 ਤੇ ਤੇ ਲੰਗ ਰਾਗ ਅੰਦਰ ਸ਼ੁਭਾਈ ਮਾਰ ਹੈ ਸਤਿਗੁਰੂ ਜੀ ਕਿਰਪਾ ਕਰਨ ਉਹ ਉਪਦੇਸ਼ ਸਾਡੇ ਹਿਰਦੇ ਵਿੱਚ ਵਸ ਜਾਵੇ ਆਵਿਆ ਗਾਵੇ ਆ ਸਤਿਗੁਰੂ ਸਾਹਿਬ ਜੀ ਦੇ ਦਰ ਤੇ ਪ੍ਰਵਾਨ ਹੋ ਜਾਵੇ ਭਾਈ ਹੋਣਿਆ ਬੇਨਤ ਭੁੱਲਾ ਦੀ ਖਿਮਾ ਫਤਿਹ ਬਰਾਉ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ